ਮੌਲਵੀ ਸਾਹਿਬ ਅੱਜ ਅ, ਇਫਤਾਰ ਅ, ਦੇ ਵਿੱਚ ਸ਼ਾਮਲ ਹੋਏ ਨੇ ਅ, ਸਿੱਖ ਧਰਮ ਦੇ ਤੇ ਬਾਕੀ।
देखो जी, मुझे बहुत अच्छा लगा है माशाल्लाह। सभी सिख भाइयों को, सभी मतलब जिस जो भी धर्म है, हिंदू धर्म है, सिख धर्म है, जो भी धर्म है, देखो यही सिखाता है सबको, एक दूसरे की खुशी में खुशी और एक दूसरे की गमी में गमी। इसलिए रब ने ये चीज़ पैदा की। ये सभी जो अलग अलग स्थान बनाए, मतलब मस्जिद, गुरुद्वारे, मंदिर, ये रब ने इसीलिए बनाए कि एक दूसरे के साथ जाके हम खुशी रहें, खुशी खुशी से मिलें, ये चीज़ें हैं। और ये इफ्तार पार्टी जो कहते हैं, इफ्तार पार्टी नहीं है, एक खुशी है जी ये। मतलब मुसलमानों के रोज़े खुलवाने, या किसी के व्रत खुलवाने, किसी की गमी में गमी में जाके शामिल होना, यही एक इंसानियत रूप है। ये धर्म तो एक, एक इसे अलग छोड़ दो, धर्म को तो इंसानियत जो है, यही हमारे नबी पाक सल्लल्लाहु अलैहि वसल्लम ने यही सिखाया कि दुनिया में जाके आप सिर्फ इंसानियत के ज़रिए काम करो, इंसानियत को सिखाओ, और यही वो काम कर गए। हाँ।
ਇਸ ਮੌਕੇ ਤੇ ਇਕੱਠਾ ਹੋਣਾ ਚਾਹੀਦਾ ਹੈ ਜਾਂ ਸਾਨੂੰ ਇਹੋ ਜਿਹੇ ਜਿਹੜੇ ਤਿਉਹਾਰ ਨੇ ਉਹ ਸਾਨੂੰ ਏਕਤਾ ਦਾ ਸੰਦੇਸ਼ ਦਿੰਦੇ ਨੇ, ਸਾਨੂੰ ਇਕੱਠੇ ਹੋਣ ਦਾ ਸੁਨੇਹਾ ਦਿੰਦੇ ਨੇ।
जी जी जी, देखो मैं सभी धर्मों के इंसानों को, बंदों को सभी यही संदेश देना चाहता हूँ कि जैसे आज हमारे साथ हमारे भाई सिख भाई खड़े, माशाअल्लाह, अल्लाह इनकी उम्र में बरकत दे, इनके इनकी परेशानियों को दूर करे, इनके कारोबार में खैर बरकत दे। सभी को इसी तरह मिलना चाहिए, मुसलमानों को सिखों के साथ और सिखों को मुसलमानों के साथ, हिंदुओं को सिखों के साथ और हिंदू मुसलमानों को हिंदुओं के साथ, सभी मतलब ये चीज़ें होनी चाहिए। यही इस्लाम धर्म यही सिखाता है और ये सबसे बड़ी खुशी है कि हम किसी भी धर्म पे जाके एक दूसरे के साथ गला मिलें।
ਪੰਡਤ ਜੀ, ਅੱਜ ਤੁਸੀਂ ਮੁਸਲਮਾਨਾਂ ਦੇ ਰੋਜ਼ੇ ਖੁਲ੍ਹਾਉਣ ਆਏ ਹੋ ਨਾ, ਰੋਜ਼ੇ ਰੱਖਦੇ ਨੇ, ਇਫਤਾਰ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਅ, ਕਿਵੇਂ ਦਾ ਮਹਿਸੂਸ ਹੋ ਰਿਹਾ?
ਅੱਜ ਮੈਨੂੰ ਬਹੁਤ ਵਧੀਆ ਸੁਹਾਗਾ ਦਿਨ ਚੜ੍ਹਿਆ ਹੈ, ਜੋ ਮੈਂ ਹਿੰਦੂ ਆਪਣਾ ਮੁਸਲਮਾਨ ਭਾਈਚਾਰੇ ਨਾਲ ਇਕੱਠਿਆਂ ਬੈਠ ਕੇ ਫਲਾਂ ਦੇ ਨਾਲ ਇਹਨਾਂ ਦਾ ਰੋਜ਼ਾ ਖੁਲਵਾਇਆ ਗਿਆ। ਇਹ ਇੱਕ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਮਿਲਦਾ ਸਾਨੂੰ। ਸਾਰੇ ਧਰਮਾਂ ਦੇ ਲੋਕ ਅਸੀਂ ਇਕਜੁੱਟ ਹੋ ਕੇ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ, ਉਸ ਅੱਲਾਹ ਤਾਲਾ ਨੂੰ ਮੰਨੀਏ, ਜੋ ਸਮਾਜ ਦੇ ਵਿੱਚ ਬੁਰਾਈਆਂ ਨੇ ਦੂਰ ਹੋ ਜਾਣ, ਆਪਸ 'ਚ ਆਪਸੀ ਭਾਈਚਾਰਾ ਕਾਇਮ ਰਹੇ।
ਤੁਸੀਂ ਇਹਨਾਂ ਦੀ ਇਬਾਦਤ ਗਾਹ ਦੇ ਵਿੱਚ ਪਹੁੰਚੇ ਹੋ, ਅੱਜ ਇੱਥੇ ਪਹੁੰਚ ਕੇ ਕਿਵੇਂ ਦਾ ਸਕੂਨ ਮਿਲਿਆ, ਕੀ ਸੰਦੇਸ਼ ਦਿੰਦੇ ਹੋ ਬਾਕੀ ਧਰਮ ਦੇ ਲੋਕਾਂ ਨੂੰ?
ਮੈਨੂੰ ਬਹੁਤ ਵਧੀਆ ਸਕੂਨ ਮਿਲਿਆ ਹੈ ਇਸ ਧਰਮ ਤੋਂ, ਮੁਸਲਮਾਨ ਧਰਮ ਤੋਂ। ਸਾਰੇ ਭਾਈ ਇਕੱਠੇ ਹੋ ਕੇ ਇਕੱਠੇ ਬੈਠ ਕੇ ਰੋਜ਼ਾ ਖੋਲ੍ਹਦੇ ਨੇ, ਰੋਜ਼ਾ ਰੱਖਦੇ ਨੇ ਅਤੇ ਇਕੱਠੀ ਇਬਾਦਤ ਕਰਦੇ ਨੇ। ਮੌਲਵੀ ਸਾਹਿਬ ਨੇ ਬਹੁਤ ਵਧੀਆ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਧਰਮਾਂ ਦੇ ਲੋਕ ਜੇ ਇਸੇ ਤਰ੍ਹਾਂ ਅਸੀਂ ਮਿਲ ਵਰਤ ਕੇ ਮਿਲ ਕੇ ਇਕੱਠੇ ਰਹੀਏ ਤਾਂ ਸਮਾਜ ਦੇ ਵਿੱਚ ਬਹੁਤ ਵਧੀਆ ਸੇਧ ਮਿਲੂਗੀ। ਸਾਰੇ ਭਾਈਚਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਮੇਰੇ ਨਾਲ ਮੇਰੇ ਭਰਾ ਦੂਜੇ ਵੀ ਹਿੰਦੂ ਧਰਮ ਤੋਂ, ਕੋਈ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ, ਸਾਰੇ ਮੇਰੇ ਨਾਲ ਇੱਥੇ ਪਹੁੰਚੇ ਨੇ। ਬਹੁਤ ਵਧੀਆ ਖੁਸ਼ੀ ਵਾਲਾ ਦਿਨ ਚੜ੍ਹਿਆ, ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ, ਬਹੁਤ ਵਧੀਆ ਲੱਗਿਆ।
ਇਹ ਤੁਹਾਨੂੰ ਪ੍ਰੇਰਨਾ ਕਿਵੇਂ?
ਸਾਨੂੰ ਸਾਡੇ ਮਾਤਾ ਪਿਤਾ ਨੇ ਸ਼ੁ- ਸ਼ੁਰੂ ਤੋਂ ਹੀ ਸਿਖਾਇਆ ਹੈ ਵੀ ਸਾਰੇ ਧਰਮਾਂ ਦਾ ਸਤਿਕਾਰ ਕਰੋ। ਸ- ਜੋ ਇਨਸਾਨ ਨੇ ਉਹ ਸਭ ਇੱਕ ਨੇ, ਜੋ ਅੱਲਾਹ ਤਾਲਾ ਵਾਹਿਗੁਰੂ ਇੱਕ ਹੈ। ਅਸੀਂ ਇਹ ਸੰਦੇਸ਼ ਦੇ- ਦੇਣਾ ਚਾਹੁੰਦੇ ਹਾਂ ਸਾਰੇ ਅ, ਕਾਇਨਾਤ ਨੂੰ ਵੀ ਸਾਰੇ ਰਲ ਮਿਲ ਕੇ ਸਾਰੇ ਭੈਣ ਭਾਈ ਇਕੱਠੇ ਰਹੋ, ਜੋ ਸਮਾਜ ਦੇ ਵਿੱਚ ਬਹੁਤ ਵਧੀਆ ਸੇਧ ਮਿਲੂਗੀ। ਕੱਲ੍ਹ ਨੂੰ ਕੋਈ ਵੀ ਸਮਾਜ ਦੇ ਵਿੱਚ ਪਾੜਾ ਨਹੀਂ ਰਹੂਗਾ। ਮੈਂ ਇਹੀ ਵਾਰ-ਵਾਰ ਸੰਦੇਸ਼ ਦਿੰਦਾ ਸਾਰੇ ਪਬਲਿਕ ਨੂੰ, ਸਾਰੇ ਸੰਸਾਰ ਦੇ ਲੋਕਾਂ ਨੂੰ ਵੀ ਸਾਰੇ ਭਾਈਚਾਰੇ ਰਲ ਮਿਲ ਕੇ ਰਹਿਣ, ਜੋ ਸਮਾਜ ਦੇ ਵਿੱਚੋਂ ਬੁਰਾਈਆਂ ਦੂਰ ਹੋ ਸਕਣ।
ਇਹ ਤੁਸੀਂ ਸ਼ੁਰੂਆਤ ਕੀਤੀ ਹੈ।
ਸਾਨੂੰ ਪ੍ਰੇਰਨਾ ਤਾਂ ਸਾਡੇ ਭਾਈ ਸਾਹਿਬ ਨੇ, ਬਿੱਟੂ ਖਾਨ ਜੀ, ਜੋ ਪ੍ਰਧਾਨ ਮੇਰੇ ਦੋਸਤ ਨੇ, ਮੇਰੇ ਨਾਲ ਰਹਿੰਦੇ ਨੇ, ਅਸੀਂ ਇਕੱਠੇ ਹੀ ਰਹਿੰਦੇ ਵਿਚਰਦੇ ਹਾਂ। ਇਹਨਾਂ ਦੇ ਨਾਲ ਸਾਨੂੰ ਪ੍ਰੇਰਨਾ ਮਿਲੀ ਹੈ ਵੀ ਹਰ ਇੱਕ ਧਰਮ ਦੇ ਵਿੱਚ ਜਾ ਕੇ ਉਹਨਾਂ ਦਾ ਵਿਲੱਖਣ ਜੋ ਰਿਵਾਜ ਹੈ, ਜੋ ਅੱਲੇ ਦਾ ਅ- ਰੋਜ਼ਿਆਂ ਦਾ ਰਿਵਾਜ ਹੈ, ਉਹ ਅਸੀਂ ਵੀ ਦੇਖੀ ਹੈ ਜਾ ਕੇ, ਸਾਨੂੰ ਬਹੁਤ ਵਧੀਆ ਸਕੂਨ ਮਿਲਿਆ ਹੈ। ਸਾਡੇ ਭਰਾ ਦੇ ਕਹਿਣ 'ਤੇ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਮੁਸਲਮਾਨ ਭਾਈਚਾਰੇ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਤਿਕਾਰ ਔਰ ਮਾਣ ਨਾਲ ਨਵਾਜਿਆ ਹੈ।
ਬਿੱਟੂ ਖਾਨ ਜੀ, ਅੱਜ ਮਸਜਿਦ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਅ, ਰੋਜ਼ੇ ਦੇ ਮੌਕੇ, ਇਫਤਾਰ ਦੇ ਮੌਕੇ ਪਹੁੰਚੇ ਨੇ, ਰੋਜ਼ਾ ਖਲਵਾਇਆ ਹੈ ਨਾ, ਆਪਣੀ ਅਕੀਦਤ ਦੇ ਅਨੁਸਾਰ ਇਹ ਸਮਾਨ ਵੀ ਲੈ ਕੇ ਆਏ ਨੇ। ਕਿਵੇਂ ਦਾ ਦੇਖਦੇ ਹੋ ਤੁਸੀਂ?
ਮੈਂ ਤਾਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਰਮਜ਼ਾਨ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਸਾਡਾ ਜਿਹੜਾ ਇਹ ਮਹੀਨਾ ਮਹੀਨਾ ਹੈ ਸਾਡੇ ਵਾਸਤੇ ਬਹੁਤ, ਅਸੀਂ ਕਿਸਮਤ ਵਾਲੇ ਹਾਂ। ਅਗਲਾ ਸਾਲ ਪਤਾ ਨਹੀਂ ਸਾਡੇ ਜ਼ਿੰਦਗੀ 'ਚ ਆਉਣਾ ਹੈ, ਪਤਾ ਨਹੀਂ ਨਾ ਆਉਣਾ ਹੈ। ਸਾਡੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਰੋਜ਼ਾ ਰੱਖਦੇ ਨੇ, ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਸੰਦੇਸ਼ ਵੀ ਦੇਣਾ ਚਾਹੁੰਦਾ ਵੀ ਰੋਜ਼ੇ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਲਾਹ ਤਾਲਾ ਦੀ ਦਾਤ ਬਖਸ਼ੀ ਹੋਈ ਦਾਤ ਹੈ ਇਹ। ਔਰ ਮੈਂ ਸਾਡੇ ਇੰਦਰਜੀਤ ਸ਼ਰਮਾ ਜੀ, ਸਾਡੇ ਸੋਨੀ ਭਗਤ ਜੀ, ਸਾਡੇ ਸੇਠ ਸਾਹਿਬ, ਹਿੰਦੂ ਭਾਈ ਦੇ ਲੋਕ, ਸਿੱਖ ਭਾਈਚਾਰੇ ਦੇ ਲੋਕ, ਮੇਰੇ ਨਾਲ ਪੰਡਿਤ ਦਾ ਇੰਦਰਜੀਤ ਸ਼ਰਮਾ ਜੀ ਦਾ ਕਨੈਕਟ ਹੋਇਆ, ਸ਼ਹਿਰੀ ਪ੍ਰਧਾਨ ਹੈ, ਇਹਨਾਂ ਦਾ ਕਨੈਕਟ ਹੋਇਆ ਕਿ ਪ੍ਰਧਾਨ ਜੀ ਅਸੀਂ ਰੋਜ਼ੇ ਖਿਲਾਉਣੇ ਨੇ। ਮੈਂ ਆਖਿਆ ਬਹੁਤ ਖੁਸ਼ੀ ਦੀ ਗੱਲ ਹੈ। ਇੱਥੋਂ ਸਾਨੂੰ ਪਤਾ ਲੱਗਦਾ ਹੈ ਜੇ ਸਾਰੀ ਇਸ ਤਰ੍ਹਾਂ ਦੇ ਅਸੀਂ ਇੱਕ ਦੂਜੇ ਨੂੰ ਇਸ ਤਰ੍ਹਾਂ ਕਰਕੇ ਧਰਮ ਨੂੰ ਤੋਂ ਵੱਖਰੀਆਂ ਗੱਲਾਂ ਕਰਕੇ ਇੱਕ ਦੂਜੇ ਦੇ ਧਰਮਾਂ 'ਤੇ ਅਸੀਂ ਸ਼ਰੀਕ ਹੋਈਏ, ਤਾਂ ਮੈਨੂੰ ਐਂ ਲੱਗਦਾ ਹੈ ਵੀ ਕੋਈ ਇਹੋ ਜਿਹੀ ਨਹੀਂ ਵੀ ਜ਼ਿੰਦਗੀ ਦੇ ਵਿੱਚ ਕੋਈ ਬੰਦੇ ਨੂੰ ਦੁੱਖ ਆ ਜੂਗਾ ਜਾਂ ਕੋਈ ਤਕਲੀਫ ਆ ਜੂ, ਮੈਨੂੰ ਲੱਗਦਾ ਹੈ।
ਤੁਸੀਂ ਦਿੜਬੇ ਦੇ ਬਹੁਤ ਸਾਰੇ ਕੰਮ ਕਰਦੇ ਹੋ, ਤੁਸੀਂ ਕਿੰਨੇ ਕੁ ਰੋਜ਼ੇ ਰੱਖਦੇ ਹੋ ਮਹੀਨੇ?
ਰੋਜ਼ੇ ਮੈਂ ਰੱਖੀ ਜਾਂਦਾ ਜਦੋਂ ਕਿ ਮੈਨੂੰ ਟਾਈਮ ਜੁਮੇ ਦਾ ਜੁਮੇ ਦਾ ਰੋਜ਼ਾ ਹੁੰਦਾ ਹੈ, ਜਿਵੇਂ ਮੈਂ ਸਾਡੇ ਤਰਾਵੀਆਂ ਚੱਲ ਰਹੀਆਂ ਨੇ, ਮੈਂ ਨਮਾਜ਼ ਪੜ੍ਹ ਕੇ ਜਾਂਦਾ, ਆਥਣੇ ਦੋ ਡੇਢ ਘੰਟਾ ਸਾਡਾ ਘੰਟਾ ਨਮਾਜ਼ ਦਾ ਲੱਗਦਾ ਹੈ। ਜਦੋਂ ਹੀ ਮੈਨੂੰ ਟਾਈਮ ਮਿਲਦਾ ਹੈ, ਚਲੋ ਪ੍ਰੈਕਟੀਕਲ ਤੌਰ 'ਤੇ ਮੈਨੂੰ ਕਾਫੀ ਬਿਜੀ ਰਹਿਣਾ, ਔਰ ਜਦੋਂ ਹੀ ਮੈਨੂੰ ਟਾਈਮ ਲੱਗਦਾ ਹੈ, ਮੈਂ ਅੱਲਾਹ ਤਾਲਾ ਦੇ ਆ ਕੇ ਮੈਂ ਜ਼ਰੂਰ ਅੱਲਾਹ ਤਾਲਾ, ਦੇਖੋ ਰੋਜ਼ੇ ਤਾਂ ਜਿੰਨੇ ਤੀਹ ਰੋਜ਼ੇ ਨੇ, ਜਦੋਂ ਸਾਡੇ ਵਾਸਤੇ ਅੱਲਾਹ ਤਾਲਾ ਨੇ ਐਡੀਆਂ ਕੁਰਬਾਨੀਆਂ ਕੀਤੀਆਂ, ਉਹ ਹੁਣ ਤਾਂ ਸਾਡੇ ਵਾਸਤੇ ਬਹੁਤ ਕੁਛ ਆ ਗਿਆ, ਗੱਦੇ ਵੀ ਆ ਗਏ, ਗੱਦਿਆਂ ਦੇ ਉੱਤੇ ਨਮਾਜ਼ ਪੜ੍ਹ ਪੜ੍ਹਦੇ ਨੇ ਲੋਕ। ਸਾਡੇ ਲੋਕ ਸਾਡੇ ਜਿਹੜੇ ਨਬੀ ਸਾਹਿਬ ਤੇ ਉਹ ਤਾਂ ਰੋੜਿਆਂ 'ਚ ਨਮਾਜ਼ ਪੜ੍ਹਦੇ ਹੁੰਦੇ ਵਿਚਾਰੇ, ਉਹ ਤਾਂ ਤਕਲੀਫਾਂ ਕੱਟੀਆਂ ਨੇ, ਸਾਡੇ ਤਾਂ ਤਕਲੀਫਾਂ ਹੀ ਨਹੀਂ ਨੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪੂਰੇ ਦੇ ਪੂਰੇ ਰੋਜ਼ੇ ਰੱਖਣੇ ਚਾਹੀਦੇ ਨੇ।
ਅੱਜ ਦੂਜੇ ਧਰਮਾਂ ਦੇ ਲੋਕਾਂ ਨੇ ਰੋਜ਼ਾ ਖੁਲ੍ਹਾਇਆ, ਇਫਤਾਰ 'ਚ ਸ਼ਾਮਲ ਹੋਏ ਨੇ, ਅ, ਕਿਵੇਂ ਦਾ ਮੈਸੇਜ ਨੇ?
ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਵੇਂ ਅੱਜ ਮੇਰੇ ਹਿੰਦੂ ਭਾਈਚਾਰੇ ਦੇ ਲੋਕ, ਸਿੱਖ ਭਾਈਚਾਰੇ ਦੇ ਲੋਕਾਂ ਨੇ ਰੋਜ਼ਾ ਖੁਲ੍ਹਾਇਆ ਹੈ, ਤੁਸੀਂ ਵੀ ਇਸ ਤਰ੍ਹਾਂ ਜਾ ਕੇ ਇੱਕ ਦੂਜੇ ਨੂੰ ਗਲ ਬੱਕਰੀ ਪਾ ਕੇ ਰੋਜ਼ਿਆਂ ਦੀ ਮੁਬਾਰਕਬਾਦ ਦਿਓ ਔਰ ਰੋਜ਼ੇ ਖੁਲ੍ਹਾਏ ਕਰੋ। ਸਾਡਾ ਇਹਦੇ ਨਾਲ ਖਾਰ ਨਹੀਂ ਵੱਧਦਾ, ਸਾਡਾ ਇਹਦੇ ਨਾਲ ਬਹੁਤ ਵੱਡਾ ਪਿਆਰ ਵੱਧਦਾ, ਇੱਕ ਬਹੁਤ ਵੱਡਾ ਸੰਦੇਸ਼ ਜਾਂਦਾ ਹੈ। ਕੁਛ ਮਾੜੇ ਅਕਸਰ ਲੋਕ ਨੇ ਜਿਹੜੇ ਉਹ ਸਾਡੇ ਵਿੱਚ ਵੰਡੀਆਂ ਪਵਾਉਂਦੇ ਨੇ, ਵੈਸੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਸੀਂ ਆਪੇ ਦੇਖ ਰਹੇ ਹੋ, ਕੈਮਰਾ ਰਾਹੀਂ ਦੇਖ ਰਹੇ ਹੋ, ਪੱਤਰਕਾਰ ਸਾਹਿਬ ਤੁਸੀਂ ਦੇਖ ਰਹੇ ਹੋ ਵੀ ਸਾਡੇ ਦਿੜਬੇ ਦਿੜਬੇ ਦਾ ਖਾਸ ਕਰਕੇ ਬਹੁਤ ਜਦੋਂ ਵੀ ਕੋਈ ਤਿਉਹਾਰ ਹੁੰਦਾ ਹੈ, ਸਾਨੂੰ ਈਦ ਹੋਵੇ, ਕੋਈ ਕੋਈ ਵੀ ਤਿਉਹਾਰ ਹੋਵੇ, ਸਾਡੇ ਮੁਸਲਮਾਨ ਭਾਈਚਾਰੇ ਦਾ, ਸਾਡੇ ਹਿੰਦੂ ਲੋਕ ਸਾਰੇ ਨਮਾਜ਼ਾਂ ਪੜ੍ਹਦੇ ਨੇ ਆ ਕੇ, ਅਸੀਂ ਉਹਨਾਂ ਦੇ ਜਾਂਦੇ ਹਾਂ। ਕੋਈ ਕਦੇ ਸੋਚਿਆ ਨਹੀਂ ਵੀ ਅਸੀਂ ਕਿਉਂ ਅਸੀਂ ਉਹ ਕਰ ਰਹੇ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਵੀ ਸਾਰਿਆਂ ਨੂੰ ਇਹ ਚੀਜ਼ ਇਸ ਤਰ੍ਹਾਂ ਹੀ ਪਿਆਰ ਬਣਾ ਕੇ ਰੱਖਣਾ ਚਾਹੀਦਾ।
ਡਾਕਟਰ ਸਾਹਿਬ, ਅੱਜ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ ਨਾ, ਅੱਜ ਬਾਕੀ ਧਰਮਾਂ ਦੇ ਲੋਕ ਨੇ, ਹਿੰਦੂ ਵੀ ਬੈਠੇ ਨੇ ਇਹਦੇ 'ਚ, ਸਿੱਖ ਵੀ ਹੈਗੇ ਨੇ, ਪੰਡਤ ਜੀ ਵੀ ਹੈਗੇ ਨੇ, ਅ, ਇਫਤਾਰ ਦੇ ਮੌਕੇ ਸ਼ਾਮਲ ਹੋਏ ਨੇ, ਇਫਤਾਰ ਦੇ ਜਿਹੜੇ ਸੁਗਾਤਾਂ ਨੇ ਉਹ ਵੀ ਲੈ ਕੇ ਹਾਜ਼ਰ ਹੋਏ ਨੇ, ਕਿਵੇਂ ਦਾ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਇਸਲਾਮ ਧਰਮ ਜਿਹੜਾ ਹੈਗਾ ਇੱਕ ਪਿਆਰ ਮੁਹੱਬਤ ਦਾ ਧਰਮ ਹੈ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲਾ ਧਰਮ ਹੈ। ਔਰ ਸਾਡੇ ਸ਼ਰਮਾ ਜੀ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਾਡੇ ਨਾਲ ਹੈ। ਇਫਤਾਰੀ ਅਸੀਂ ਸਾਰਿਆਂ ਨੇ ਇਕੱਠੀ ਕੀਤੀ ਹੈ। ਇਹ ਨਫ਼ਰਤ ਫੈਲਾਉਣ ਵਾਲੇ ਕੁਛ ਅਨਸਰ ਹੁੰਦੇ ਆ, ਉਹਨਾਂ ਦੇ ਮੂੰਹ 'ਤੇ ਇੱਕ ਬੜੀ ਤਕੜੀ ਚਪੇੜ ਹੈ, ਜਿਹੜੇ ਕਿ ਅਸੀਂ ਸਾਰੇ ਧਰਮ ਵਾਲੇ ਇਕੱਠੇ ਹੋ ਕੇ ਇਫਤਾਰੀ ਕੀਤੀ ਹੈ।